अरे, जा रही, जा रही, जा रही। देखी, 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 आराम से, बस, बस, आराम से।
अब कहाँ जाएगी यार? ओए, अब कहाँ जाएगी?
ਇਹ ਨਹੀਂ ਪਤਾ ਕਿ ਅਗਰ ਕੋਈ ਮਰਡਰ ਕੇਸ ਹੁੰਦਾ ਹੈ, ਕੋਈ ਹੋਰ ਤਰੀਕੇ ਦਾ ਹੁੰਦਾ ਹੈ। ਬਾਕੀ ਤੁਹਾਡੀ ਬਹੁਤ ਚੰਗੀ ਗੱਲ ਹੈ, ਤੁਸੀਂ ਇੰਨੀ ਹਿੰਮਤ ਕਰ ਰਹੇ ਹੋ, ਡੈੱਡ ਬੋਡੀ ਨੂੰ ਹੱਥ ਪਾ ਰਹੇ ਹੋ। ਆਮ ਬੰਦਾ ਇੰਨੀ ਛੇਤੀ ਹੱਥ ਨਹੀਂ ਪਾਉਂਦਾ।
ਇਹ ਤੈਰਨਾ।
ਕਿਵੇਂ ਹੁੰਦੀ ਹੈ ਗੋਤਾਖੋਰਾਂ ਦੀ ਜ਼ਿੰਦਗੀ, ਕਿੱਦਾਂ ਇਹ ਗੋਤਾਖੋਰ ਆਪਣੀਆਂ ਜਾਨਾਂ ਜੋਖਮ ਵਿੱਚ ਪਾ ਕੇ ਨਹਿਰਾਂ ਦੇ ਵਿੱਚੋਂ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਂਦੇ ਨੇ, ਕਿੱਦਾਂ ਇਹ ਕਈ ਬੋਡੀਜ਼ ਨੂੰ ਬਾਹਰ ਕੱਢਦੇ ਨੇ, ਇਹ ਬਹੁਤ ਹੋਰ ਅਸਲਾ ਜਾਂ ਹੋਰ ਬਰੂਦ ਨੂੰ ਵੀ ਬਾਹਰ ਕੱਢਦੇ ਨੇ, ਕਿੱਦਾਂ ਇਹ ਸਾਰਾ ਮੈਨੇਜ ਕਰਦੇ ਨੇ, ਕਿੰਨਾ ਕੁ ਔਖਾ ਹੈ, ਆਓ ਜਾਣਦੇ ਹਾਂ। ਆਸ਼ੂ ਮਲਿਕ ਸਾਡੇ ਨਾਲ ਨੇ, ਜਿਹੜੇ ਕਿ ਹੁਣ ਤੱਕ 8500 ਤੋਂ ਵੱਧ ਲਾਸ਼ਾਂ ਕੱਢਣ ਦਾ ਦਾਅਵਾ ਕਰਦੇ ਨੇ ਤੇ ਨਾਲ ਉਹ ਕਹਿੰਦੇ ਨੇ ਵੀ ਉਹਨਾਂ ਦੀ ਟੀਮ ਨੇ ਕਰੀਬ 66,000 ਦੇ ਕਰੀਬ ਬੋਡੀਜ਼ ਅਸੀਂ ਕੱਢੀਆਂ ਨੇ। ਆਓ ਪੁੱਛਦੇ ਹਾਂ ਆਸ਼ੂ ਜੀ ਨੂੰ ਕਿ ਕਿਵੇਂ ਹੈ ਉਹਨਾਂ ਦੀ ਜ਼ਿੰਦਗੀ, ਕਿੱਦਾਂ ਇਹ ਸਾਰਾ ਉਹ ਮੈਨੇਜ ਕਰਦੇ ਨੇ। ਆਸ਼ੂ ਜੀ, ਤੁਹਾਡਾ ਸਵਾਗਤ ਹੈ। ਆਸ਼ੂ ਜੀ, ਕਿੱਦਾਂ ਤੁਸੀਂ ਇਹ ਜਿਹੜਾ ਹੈਗਾ ਕਿੱਤਾ ਚੁਣਿਆ, ਕਦੋਂ ਸਟਾਰਟ ਕੀਤਾ, ਕਿਵੇਂ ਇਹ ਸੋਚਿਆ ਮੈਂ ਇਹ ਔਖਾ ਕੰਮ ਕਰਾਂ, ਕਿਉਂਕਿ ਬੋਡੀ ਦੇ ਕੋਲ ਕੋਈ ਜਾਣਾ ਨਹੀਂ ਚਾਹੁੰਦਾ?
ਸਰ, ਇਹ ਗੱਲ ਹੈ 1993 ਦੀ। ਮਹਿਜ਼ ਇੱਕ 12 ਸਾਲ ਦਾ ਬੱਚਾ, ਜਿਹਨੂੰ ਉਮੀਦ ਨਹੀਂ ਸੀ ਕਦੇ ਇੱਕ ਉਹਦਾ ਨਾਮ ਆਲ ਓਵਰ ਵਰਲਡ ਦੇ ਅੰਦਰ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਜਾਏਗਾ। ਜਿਹਨੂੰ ਉਮੀਦ ਨਹੀਂ ਸੀ, ਦੁਬਾਰਾ ਕਰੀਏ? ਅੱਛਾ ਜੀ। ਜਿਹਨੂੰ ਉਮੀਦ ਨਹੀਂ ਸੀ ਕਿ ਕਦੇ ਉਹ ਆਪਣੇ ਸ਼ਹਿਰ ਤੋਂ ਵੀ ਬਾਹਰ ਜਾਏਗਾ, ਪਰ ਅੱਜ ਕਿਰਪਾ ਹੈ ਪਰਮਾਤਮਾ ਦੀ ਕਿ ਅੱਜ ਪੂਰੀ ਦੁਨੀਆ ਦੇ ਅੰਦਰ ਆਪਣਾ ਨਾਮ ਦੌੜ ਰਿਹਾ। ਕਿਉਂ? ਸਿਰਫ ਮੇਰੀ ਸਮਾਜ ਸੇਵਾ ਕਰਕੇ, ਸਿਰਫ ਜਿਹੜੇ ਆਪਾਂ ਲੋਕਾਂ ਦੀ ਜਾਨ ਬਚਾ ਰਹੇ ਉਹਦੇ ਕਰਕੇ, ਸਿਰਫ ਉਹ ਡੈੱਡ ਬੋਡੀਆਂ ਕੱਢ ਕੇ ਜਿਹੜੀ ਡੈੱਡ ਬੋਡੀਆਂ ਕੋਈ ਨਹੀਂ ਕੱਢਦਾ, ਜਿਨ੍ਹਾਂ ਨੂੰ ਬੜਾ ਔਖਾ ਤੇ ਅਨੋਖਾ ਕੰਮ ਮੰਨਿਆ ਜਾਂਦਾ ਹੈ, ਜਿਹਨੂੰ ਇੰਨੀ ਛੇਤੀ ਕੋਈ ਹੱਥ ਨਹੀਂ ਪਾਉਂਦਾ, ਉਹ ਡੈੱਡ ਬੋਡੀਆਂ ਉਹ ਕੱਢ ਕੱਢ ਕੇ ਲੋਕਾਂ ਦੀ ਜਿਹੜੇ ਆਪਾਂ ਉਹਨਾਂ ਦੇ ਪਰਿਵਾਰ ਤੱਕ ਪਹੁੰਚਾ ਰਹੇ ਹਾਂ। ਤੇ ਉਹਦੇ ਕਰਕੇ ਅੱਜ ਕਿਰਪਾ ਹੈ ਪਰਮਾਤਮਾ ਦੀ, ਪਾਣੀਪਤ ਹਰਿਆਣੇ ਤੋਂ ਇਹ ਕੰਮ 1993 ਦੇ ਅੰਦਰ ਸ਼ੁਰੂ ਕੀਤਾ ਸੀ, ਅੱਜ 2025 ਹੋ ਗਿਆ। 2004 ਦੇ ਅੰਦਰ ਮੈਂ ਪੰਜਾਬ ਦੇ ਅੰਦਰ, ਪਟਿਆਲੇ ਦੇ ਅੰਦਰ ਐਂਟਰ ਹੋ ਕੇ ਸਾਰਾ ਕੰਮ ਸਟਾਰਟ ਕਰਤਾ ਸੀ ਪੰਜਾਬ ਦੇ ਅੰਦਰ। ਅੱਜ ਮੇਰਾ ਪੂਰਾ ਕੰਮ ਜਿਹੜਾ ਹੈਗਾ ਇੱਕ ਸ਼ਹਿਰ ਤੋਂ ਲੈ ਕੇ ਅੱਜ ਪੂਰੇ ਇੰਡੀਆ ਦੇ ਅੰਦਰ ਜਾ ਰਿਹਾ। ਮੈਂ ਹਰਿਆਣਾ ਵੀ ਕਵਰ ਕਰ ਰਿਹਾ, ਪੰਜਾਬ ਵੀ, ਰਾਜਸਥਾਨ ਵੀ ਤੇ ਦਿੱਲੀ ਵੀ।
ਹੁਣ ਤੱਕ ਤੁਸੀਂ ਕਿੰਨੇ ਕੁ ਲੋਕਾਂ ਨੂੰ ਬਚਾਇਆ, ਕਿੰਨੇ ਕੁ ਬੋਡੀਆਂ ਕੱਢੀਆਂ, ਕਿੰਨੇ ਕੁ ਜਿੰਦਾ ਕੱਢੇ ਨੇ?
ਸਰ, ਜੇ ਮੈਂ ਆਪਣੇ ਇਕੱਲੇ ਦੀਆਂ ਲਾਵਾਂ ਤਾਂ ਮੇਰੀ ਇਕੱਲੇ ਦੀਆਂ 8500 ਤੋਂ ਜ਼ਿਆਦਾ ਡੈੱਡ ਬੋਡੀਆਂ ਮੇਰੀ ਪਾਰ ਕਰ ਗਈ, ਜਿਹਦਾ ਮੇਰੇ ਕੋਲ ਰਿਕਾਰਡ ਬੋਲਦਾ ਹੈ, ਜਿਹਦਾ ਰਿਕਾਰਡ ਮੇਰੇ ਕੰਪਿਊਟਰ ਦੇ ਅੰਦਰ ਵੀ ਹੈਗਾ, ਮੇਰੇ ਕੋਲ ਵੀ ਹੈਗਾ। ਔਰ ਜੇ ਮੈਂ ਆਪਣੀ ਪੂਰੀ ਟੀਮ ਦੀ ਲਾਵਾਂ ਜਿਹੜੀ ਮੇਰੇ ਨਾਲ ਜੁੜੀ ਹੈ, ਉਹਨਾਂ 'ਚ ਸਾਰੇ ਗੋਤਾਖੋਰ ਲਗਾਵਾਂ ਜਿਹੜੇ ਇੰਡੀਆ ਦੇ ਅੰਦਰ ਮੇਰੇ ਕੋਨੇ-ਕੋਨੇ ਤੇ ਜੁੜੇ ਹੋਏ ਨੇ, 66,000 ਤੋਂ ਵੀ ਜ਼ਿਆਦਾ ਡੈੱਡ ਬੋਡੀਆਂ ਮੇਰਾ ਰਿਕਾਰਡ ਪਾਰ ਕਰ ਗਿਆ। ਜੇ ਅਗਰ ਜਾਨ ਬਚਾਉਣ ਦੀ ਕੋਸ਼ਿਸ਼ ਜਿਹੜੀ ਲੋਕਾਂ ਨੇ ਕੀਤੀਆਂ, ਜਿਹੜੀ ਸਾਡੇ ਤੋਂ ਬਚੀਆਂ, ਕੁਛ ਨਹੀਂ ਟਾਈਮ ਤੇ ਪਹੁੰਚ ਪਾਏ, ਅਗਰ ਉਹਦਾ ਵੀ ਲਾ, ਉਹ ਵੀ ਸੈਂਕੜਾਂ ਦੇ ਹਿਸਾਬ ਨਾਲ, ਉਹਦੀ ਕੋਈ ਗਿਣਤੀ ਨਹੀਂ ਹੈ। ਮੈਂ ਕਹ ਰਹਾ ਉਹ ਇੰਨਾ ਰਿਕਾਰਡ ਹੈ, ਅਗਰ ਗਿਣਦੇ ਰਹਿ ਗਿਆ ਤੇ ਉਂਗਲਾਂ ਘੱਟ ਪੈ ਜਾਣਗੀਆਂ, ਪਰ ਉਹ ਗਿਣਤੀ ਖਤਮ ਨਹੀਂ ਹੋਣੀ।
ਇਹ ਤੁਸੀਂ ਕਿੰਨਾ ਪੜ੍ਹੇ ਹੋ, ਕਿੱਦਾਂ ਇਹ ਕੰਮ ਚੁਣਿਆ, ਕਿੱਦਾਂ ਸੋਚਿਆ ਮੈਂ ਇਹ ਕਰਾਂ? ਜੇ ਤੁਸੀਂ ਇੱਧਰ ਨਾ ਆਉਂਦੇ ਤਾਂ ਕੀ ਕਰਦੇ?
ਸਰ, ਮੈਂ ਹਾਲਾਤ ਦਾ ਬਣਿਆ ਹੋਇਆ ਗੋਤਾਖੋਰ ਹਾਂ, ਮੈਂ ਕੋਈ ਪ੍ਰੋਫੈਸ਼ਨਲ ਗੋਤਾਖੋਰ ਨਹੀਂ ਸੀ।
ਇੱਕ ਤਾਂ ਹੁੰਦਾ ਬੰਦਾ ਕਿੱਥੋਂ ਟ੍ਰੇਨਿੰਗ ਲੈਂਦਾ, ਕਿਸੇ ਉਸਤਾਦ ਤੋਂ ਟ੍ਰੇਨਿੰਗ ਲੈਂਦਾ ਹੈ, ਫਿਰ ਉਸ ਤੋਂ ਬਾਅਦ ਸਰਟੀਫਿਕੇਟ ਤਿਆਰ ਕਰਵਾਉਂਦਾ ਹੈ, ਇੱਕ ਸਿਲੰਡਰ ਕਿੱਟ ਦਾ, ਹਰ ਚੀਜ਼ ਦਾ। ਪਰ ਮੈਂ ਹਾਲਾਤ ਦਾ ਗੋਤਾਖੋਰ, ਮੇਰੀ ਗਰੀਬੀ ਮੈਨੂੰ ਉਰੇ ਲੈ ਕੇ ਆਈ ਹੈ। ਜਦ ਮੈਂ ਕੰਮ ਸਟਾਰਟ ਕੀਤਾ ਸੀ, ਮੇਰਾ 10 ਰੁਪਏ ਮਹੀਨਾ ਘਰ ਦਾ ਕਿਰਾਇਆ ਸੀ। ਔਰ ਪਹਿਲੀ ਵਾਰ ਜਦ ਮੈਂ ਕਿਸੇ ਟਾਈਮ 'ਚ, ਭਲੇ ਟਾਈਮ 'ਚ, 1993 ਦੇ ਅੰਦਰ ਜਦ ਮੈਂ ਪਹਿਲੀ ਵਾਰ ਕਿਸੇ ਲੇਡੀਜ਼ ਦੀ ਜਾਨ ਬਚਾਈ ਸੀ, ਮੈਨੂੰ 50 ਰੁਪਇਆ ਇੱਕ ਪੁਲਿਸ ਅਫਸਰ ਨੇ ਇਨਾਮ ਦਿੱਤਾ ਸੀ। ਮੇਰਾ 5 ਮਹੀਨੇ ਦਾ ਕਿਰਾਇਆ ਸੀ। ਉਸ ਤੋਂ ਬਾਅਦ ਜਦ ਮੈਂ 50 ਰੁਪਏ ਲੈ ਕੇ ਆਪਣੇ ਡੈਡੀ ਕੋਲ ਪਹੁੰਚਿਆ, ਮੇਰਾ ਡੈਡੀ ਕਹਿੰਦਾ ਕਿ ਜਿਹੜਾ ਤੂੰ ਇਹ ਕੰਮ ਕਰ ਗਿਆ ਨਾ ਬਈ, ਇਹਨੂੰ ਕੰਮ ਨੂੰ ਛੱਡਣਾ ਪੈਣਾ। ਉਹਨੇ ਮੈਨੂੰ ਕਸਮਾਂ ਦਿੱਤੀਆਂ, ਮਸਜਿਦ ਦੇ ਅੰਦਰ ਲੈ ਗਿਆ, ਸਾਰੇ ਕੰਮ ਕਰਾਏ, ਪਰ ਮੈਂ ਕੰਮ ਨਹੀਂ ਛੱਡਿਆ। ਮੈਂ ਪਰ ਉਹਨੂੰ ਵਾਅਦਾ ਕਰ ਲਿਆ ਸੀ, ਪਰ ਮੈਂ ਕੰਮ ਬੰਦ ਨਹੀਂ ਕੀਤਾ। 16 ਸਾਲ ਆਪਣੇ ਪਰਿਵਾਰ ਤੋਂ ਅਲੱਗ ਰਿਹਾ, ਪਰ ਇਹ ਕੰਮ ਨਹੀਂ ਛੱਡਿਆ ਮੈਂ। ਅੱਜ ਮੇਰੀ 45 ਸਾਲ ਦੀ ਉਮਰ ਹੋ ਗਈ, 46 ਦੇ ਅੰਦਰ ਲੱਗ ਗਿਆ, ਪਰ ਮੈਂ ਇਹ ਕੰਮ ਛੱਡਿਆ ਨਹੀਂ ਮੈਂ। ਔਰ ਆਉਣ ਵਾਲੀ ਜਿਹੜੀ ਮੇਰੀ ਜਨਰੇਸ਼ਨ ਹੈ, ਮੇਰੇ ਬੱਚੇ ਨੇ, ਉਹਨਾਂ ਨੂੰ ਵੀ ਮੈਂ ਇਹ ਕਹਿ ਤਾ ਕਿ ਇਹ ਕੰਮ ਛੱਡਣਾ ਨਹੀਂ ਹੈ, ਇਹ ਕੰਮ ਜਾਰੀ ਰਹੇਗਾ।
ਤੁਹਾਡੇ ਕਿੰਨੇ ਬੱਚੇ ਆ? ਤੁਸੀਂ ਕਿੱਦਾਂ ਸੋਚਿਆ ਵੀ ਬੱਚਿਆਂ ਨੂੰ ਵੀ ਕਿਹਾ ਵੀ ਇਹ ਕੰਮ ਕਰੋ? ਕੀ ਤੁਹਾਡਾ ਬੱਚਾ ਕੋਈ ਇਹ ਕਰਦਾ ਹੈ? ਉਹਨੂੰ ਕੋਈ ਤੁਸੀਂ ਟ੍ਰੇਨਿੰਗ ਦਿੱਤੀ ਹੈ?
ਹਾਂ, ਮੇਰਾ ਇੱਕ ਬੇਟਾ ਹੈ ਸਮੀਰ ਮਲਿਕ, ਜਿਹੜਾ ਮੇਰੇ ਨਾਲ ਹੀ ਖੜਾ ਹੈ, ਮੁੰਡਾ ਜਿਹੜਾ ਮੇਰੇ ਨਾਲ ਹੈ, ਇਹਦਾ ਨਾਮ ਹੈ ਸਮੀਰ ਮਲਿਕ। ਇਹ ਬੇਟੇ ਨੂੰ ਮੈਂ ਪੂਰੀ ਟ੍ਰੇਨਿੰਗ ਦੇ ਦਿੱਤੀ, ਮੈਂ ਇਹਦਾ ਉਸਤਾਦ ਮੈਂ ਆਪ ਹੀ ਹਾਂ। ਹਾਲਾਂਕਿ ਮੇਰਾ ਉਸਤਾਦ ਕੋਈ ਨਹੀਂ, ਪਰ ਮੈਂ ਇਹਦਾ ਉਸਤਾਦ ਹਾਂ। ਪਰ ਇਹਨੂੰ ਮੈਂ ਪੂਰੀ ਟ੍ਰੇਨਿੰਗ ਦੇ ਦਿੱਤੀ। ਇਹ ਡੈੱਡ ਬੋਡੀ ਕੱਢ ਵੀ ਲੈਂਦਾ ਹੈ, ਫੜ ਵੀ ਲੈਂਦਾ ਹੈ, ਵੀਡੀਓ ਵੀ ਬਣਾ ਲੈਂਦਾ ਹੈ, ਸਾਰੇ ਕੰਮ ਕਰ ਰਿਹਾ ਔਰ ਇੰਡੀਆ ਦੇ ਕੋਨੇ-ਕੋਨੇ ਦੇ ਅੰਦਰ ਜਾ ਰਿਹਾ, ਕੰਮ ਕਰ ਵੀ ਰਿਹਾ। ਔਰ ਅੱਗੇ ਵੀ ਮੈਨੂੰ ਕਹਿ ਤਾ ਬਈ ਆਪਣੇ ਆਪ ਨੂੰ ਤੰਦਰੁਸਤ ਕਰ, ਮਜ਼ਬੂਤ ਕਰ, ਹੋਰ ਟੀਮ ਬਣਾ, ਹੋਰ ਬੰਦੇ ਜੋੜ, ਆਪਣੇ ਦੋਸਤਾਂ ਨੂੰ ਜੋੜ, ਉਹ ਪਰਿਵਾਰ ਜੋੜ ਜਿਹੜੇ ਵਿਚਾਰਿਆਂ ਨੂੰ ਲੋੜਵੰਦ ਲੋਕ ਨੇ, ਜਿਨ੍ਹਾਂ ਨੇ ਇਹ ਕੰਮ ਸਿੱਖਣਾ, ਜਿਹੜੇ ਰੁਚੀ ਰੱਖਦੇ ਨੇ ਇਸ ਕੰਮ ਦੇ ਅੰਦਰ, ਜਿਨ੍ਹਾਂ ਨੂੰ ਉਮੀਦ ਹੈ ਆਪਾਂ ਕਿਸੇ ਦੀ ਸੇਵਾ ਕਰ ਸਕਦੇ ਹਾਂ, ਪਰ ਲਾਲਚੀ ਬੰਦੇ ਨੂੰ ਨਾ ਜੋੜੀਂ।
ਇਹ ਤੁਸੀਂ ਜਿਹੜਾ ਕੰਮ ਕਰਦੇ ਹੋ, ਇਹਦੇ ਤੁਸੀਂ ਕਿੱਦਾਂ, ਕਿੰਨੇ ਪੈਸੇ ਚਾਰਜ ਕਰਦੇ ਹੋ, ਕਿੱਦਾਂ ਕਰਦੇ ਹੋ? ਇਹ ਤੁਸੀਂ ਫ੍ਰੀ ਕਰਦੇ ਹੋ, ਪੇਡ ਕਰਦੇ ਹੋ, ਤੁਹਾਨੂੰ ਕਿੱਦਾਂ ਪਤਾ ਲੱਗਦਾ ਹੈ ਜਾਣ ਦਾ ਕਿਤੇ?
ਦੇਖੋ, ਜਦ ਮੈਂ ਇਹ ਕੰਮ ਸਟਾਰਟ ਕੀਤਾ ਸੀ, ਮੈਂ ਸਟਾਰਟਿੰਗ ਦੇ ਅੰਦਰ ਵੀ ਫ੍ਰੀ ਕਰ ਰੱਖਿਆ ਸੀ, ਕਾਫੀ ਟਾਈਮ ਤੱਕ ਮੈਂ ਫ੍ਰੀ ਰਿਹਾ, ਲੋਕਾਂ ਨੇ ਮੇਰੀ ਬੜੀ ਹੈਲਪ ਕੀਤੀ। ਉਸ ਤੋਂ ਬਾਅਦ ਕੁਝ ਸਮੇਂ, ਯਾਨੀ ਮੈਂ ਕੁਝ ਲੰਬੇ ਸਮੇਂ ਤੱਕ ਇਹਦੇ ਅੰਦਰ ਮੈਂ ਚਾਰਜ ਕੀਤਾ, ਪੈਸੇ ਲਿੱਤੇ ਮੈਂ ਲੋਕਾਂ ਤੋਂ। ਲੇਕਿਨ ਉਸ ਤੋਂ ਬਾਅਦ ਫਿਰ ਮੈਂ ਇਹ ਨਿਸ਼ੁਲਕ ਫ੍ਰੀ ਸੇਵਾ ਕਰ ਰੱਖੀ। ਹੁਣ ਮੇਰੀ ਕਿਸੇ ਨੂੰ ਵੀ ਲੋੜ ਪੈਂਦੀ ਹੈ, YouTube, Facebook, Instagram, Ashu Malik ਗੋਤਾਖੋਰ ਦੀ ਆਈਡੀ ਸਰਚ ਕਰੋ, ਉੱਥੇ ਮੇਰੇ ਚਾਰ ਫੋਨ ਨੰਬਰ ਹੈ, ਜਿਹੜਾ ਮਰਜ਼ੀ ਫੋਨ ਲਾਓ, ਜਿੱਥੇ ਤੁਹਾਨੂੰ ਮੇਰੀ ਲੋੜ ਪੈਂਦੀ ਹੈ, ਆਲ ਓਵਰ ਇੰਡੀਆ ਬਿਲਕੁਲ ਫ੍ਰੀ ਸੇਵਾ ਹੈ। ਇੱਕ ਮਹੀਨਾ ਹੋਰ ਰੁਕ ਜਾਓ, ਤੁਹਾਨੂੰ ਐਂਬੂਲੈਂਸ, ਕਿਸ਼ਤੀ, ਡਰੋਨ, ਅੰਡਰ ਵਾਟਰ ਕੈਮਰੇ, ਸਾਰਾ ਸਮਾਨ ਮਿਲੇਗਾ, ਇਹ ਵੀ ਨਿਸ਼ੁਲਕ ਫ੍ਰੀ ਹੈ। ਇੱਕ ਮਹੀਨਾ ਰੁਕ ਜਾਓ, ਮੇਰੇ ਇੱਕ ਐਨਜੀਓ ਰਜਿਸਟਰਡ ਹੋਣ ਜਾ ਰਿਹਾ, ਉਸ ਤੋਂ ਬਾਅਦ ਤੁਹਾਨੂੰ ਲੱਕੜਾਂ ਵੀ ਫ੍ਰੀ ਮਿਲਣਗੀਆਂ, ਕੱਪੜਾ ਵੀ ਫ੍ਰੀ ਮਿਲੇਗਾ, ਕੈਮੀਕਲ ਵੀ, ਨੁਹਾਣਾ ਧੁਆਣਾ, ਸੰਸਕਾਰ ਤੱਕ ਤੁਹਾਨੂੰ ਫ੍ਰੀ ਮਿਲੇਗਾ। ਸਿਰਫ ਇੱਕ ਮਹੀਨੇ ਦੀ ਕਹਾਣੀ ਹੋਰ ਰਹਿ ਗਈ। ਲੋਕ ਜੁੜਦੇ ਜਾ ਰਹੇ ਨੇ ਜਦ ਤੋਂ ਆਸ਼ੂ ਮਲਿਕ ਗੋਤਾਖੋਰ। ਤੁਸੀਂ ਜਿਹੜੇ ਸੋਸ਼ਲ ਮੀਡੀਆ ਵਾਲੇ ਹੋ ਤੁਸੀਂ, ਮੈਂ ਤੁਹਾਡਾ ਬਹੁਤ ਦਿਲੋਂ ਧੰਨਵਾਦ ਕਰਦਾ, ਤੁਸੀਂ ਮੈਨੂੰ ਇਸ ਕਾਬਿਲ ਬਣਾ। ਮੇਰੀ ਕੋਈ ਔਕਾਤ ਨਹੀਂ, ਮੈਂ ਕੋਈ ਸੈਲੀਬ੍ਰਿਟੀ ਨਹੀਂ ਹਾਂ, ਮੇਰੇ ਕੋਲ ਇੰਨੀ ਤਾਕਤ ਨਹੀਂ ਤੀ, ਪਰ ਤੁਸੀਂ ਮੈਨੂੰ ਤਾਕਤਵਰ ਕਰਤਾ, ਤੁਸੀਂ ਮੈਨੂੰ ਮਜ਼ਬੂਤ ਕਰਤਾ। ਜਿਹੜਾ ਮੇਰਾ ਰੋਜ਼ ਪੋਡਕਾਸਟ, ਰੋਜ਼ ਨਿਊਜ਼, ਰੋਜ਼ ਖਬਰਾਂ, ਸੋਸ਼ਲ ਮੀਡੀਆ ਤੋਂ ਲੈ ਕੇ ਪ੍ਰਿੰਟਿੰਗ ਮੀਡੀਆ ਤੱਕ ਤੁਸੀਂ ਮੇਰਾ ਸਾਥ ਦਿੱਤਾ। ਮੈਂ ਤੁਹਾਡਾ ਸਾਰੇ ਮੀਡੀਆ ਪਰਿਵਾਰੀਆਂ ਦਾ ਧੰਨਵਾਦ, ਦਿਲੋਂ ਧੰਨਵਾਦ ਕਰਦਾ, ਤੁਸੀਂ ਮੈਨੂੰ ਇਸ ਕਾਬਿਲ ਸਮਝਿਆ। ਅੱਜ ਮੇਰੀ ਆਵਾਜ਼, ਮੈਨੂੰ ਉਮੀਦ ਹੈ, ਸਮਾਜ ਤੱਕ ਪਹੁੰਚ ਗਈ। ਕੱਲ੍ਹ ਮੇਰੀ ਉਮੀਦ ਹੈ ਸਰਕਾਰ, ਪੰਜਾਬ ਸਰਕਾਰ ਤੱਕ ਪਹੁੰਚੇਗੀ। ਪਰਸੋਂ ਮੇਰੀ ਉਮੀਦ ਹੈ ਕਿ ਮੇਰੀ ਸਰਕਾਰ, ਮੇਰੀ ਆਵਾਜ਼ ਸੈਂਟਰ ਗੌਰਮੈਂਟ ਤੱਕ ਜਾਏਗੀ, ਮੈਨੂੰ ਉਮੀਦ ਹੈ। ਕਿਉਂਕਿ ਜਿਹੜਾ ਤੁਸੀਂ ਕਾਰਵਾਂ ਚਲਾ ਰੱਖਿਆ ਨਾ, ਜਿਹੜਾ ਰੁਕਣ ਨਹੀਂ ਦੇ ਰਹੇ, ਲਗਾਤਾਰ ਰੋਜ਼ ਪੋਡਕਾਸਟ, ਰੋਜ਼ ਨਿਊਜ਼, ਰੋਜ਼ ਨਹਿਰਾਂ ਦੇ ਬਾਰੇ ਸੱਚਾਈ ਦੱਸ ਰਹੇ ਹੋ। ਮੈਂ ਪਹਿਲੇ ਇੱਕ ਚੀਜ਼ ਹੋਰ ਦੱਸੂਗਾ, ਪਹਿਲੇ ਦਾ ਟਾਈਮ ਹੁੰਦਾ ਸੀ, ਕਦ ਕਿੱਥੇ ਕੋਈ ਟ੍ਰੇਨ ਗਿਰ ਗਈ, ਕੋਈ ਪਲੇਨ ਹਾਦਸਾ ਹੋ ਗਿਆ, ਕੋਈ ਭੂਕੰਪ ਆ ਗਿਆ, ਸਾਰਾ ਮੀਡੀਆ ਉੱਥੇ ਪਹੁੰਚ ਜਾਂਦਾ ਸੀ। ਮੈਨੂੰ ਬੜਾ ਦੁੱਖ ਲੱਗਦਾ ਸੀ ਕਿ ਉੱਥੇ ਇੱਕ ਬੰਦਾ ਰੋਜ਼ ਮਰਦਾ, ਦੋ ਮਰਦਾ, ਚਾਰ ਮਰਦਾ ਜਾਂ 100 ਮਰ ਗਿਆ, ਇਕੱਠਾ ਮਰ ਗਿਆ, ਪਰ ਲੱਖਾਂ ਬੰਦਾ ਇਹ ਨਹਿਰਾਂ ਖਾ ਗਈਆਂ, ਕਿਸੇ ਨੇ ਇਹਨਾਂ ਦੀ ਖਬਰਾਂ ਨਹੀਂ ਚਲਾਈ। ਪਰ ਅੱਜ ਮੈਨੂੰ ਉਮੀਦ ਹੋ ਗਈ ਹੈ ਕਿ ਮੀਡੀਆ ਜਾਗ ਗਿਆ, ਸਮਾਜ ਜਾਗ ਗਿਆ, ਹੁਣ ਖਬਰਾਂ ਲੱਗਣ ਲੱਗ ਗਈਆਂ। ਜਿਹੜੇ ਪੰਜਾਬ ਦੇ ਪ੍ਰਤੀ ਦਿਨ ਦੇ ਹਿਸਾਬ ਨਾਲ 12 ਬੰਦੇ ਮਰ ਰਹੇ, ਹੁਣ ਉਹਨਾਂ ਦਾ ਹਿਸਾਬ ਹੋਏਗਾ। ਜਿਹੜੇ ਬੰਦੇ ਨਹੀਂ ਮਿਲ ਰਹੇ, ਜਿਹੜੀ ਮਾਵਾਂ 20-20, 25-25 ਸਾਲ ਤੋਂ ਉਹਨਾਂ ਦੀ ਅੱਖਾਂ ਪਥਰਾ ਗਈ, ਬੀਵੀਆਂ ਦੀ, ਬੱਚਿਆਂ ਦੀ, ਪਿਓਆਂ ਦੀ, ਜਿਹੜੇ ਪਰਿਵਾਰ ਯਾਰ ਦੋਸਤ ਵਾਲੇ ਲੱਭ ਲੱਭ ਕੇ ਥੱਕ ਗਏ, ਉਹ ਹੁਣ ਉਮੀਦ ਜਾਗ ਗਈ ਕਿ ਉਹਨਾਂ ਦੀ ਡੈੱਡ ਬੋਡੀ ਮਿਲੇਗੀ। ਇੱਕ ਵੈਬਸਾਈਟ ਹੈ ਜ਼ਿਪਨੈਟ, ਜਨਰਲ ਪੁਲਿਸ ਨੈਟਵਰਕ ਵੈਬਸਾਈਟ ਹੈ, ZIP, ਉੱਥੇ ਕਾਲਮ ਹੈ UIDB, ਅਨਆਇਡੈਂਟੀਫਿਕੇਸ਼ਨ ਡੈੱਡ ਬੋਡੀ। ਉੱਥੇ ਜਾ ਕੇ ਮੇਰੇ ਵੀਰ ਸਰਚ ਕਰ ਲਿਆ। ਅਗਰ ਨਹੀਂ ਹੁੰਦਾ ਤਾਂ ਮੇਰਾ ਨੰਬਰ ਹੈ 9942000008, 994255008। ਮੇਰੇ ਤੋਂ ਵੈਬਸਾਈਟ ਲੈ ਲਿਓ। ਔਰ ਮੇਰੇ ਕੋਲ ਵੀ 2 ਲੱਖ ਡੈੱਡ ਬੋਡੀਆਂ ਦਾ ਆਂਕੜਾ ਪਿਆ, ਤੁਸੀਂ ਮੇਰੇ ਤੋਂ ਵੀ ਰਿਕਾਰਡ ਲੈ ਸਕਦੇ ਹੋ। ਹੋ ਸਕਦਾ ਉਹਨਾਂ ਦੇ ਅੰਦਰ ਜਿਹੜੀ ਤੁਸੀਂ ਲੱਭ ਰਹੇ ਹੋ, ਮੇਰੇ ਕੋਲ ਡੈੱਡ ਬੋਡੀ ਆਲਰੇਡੀ ਨਿਕਲ ਚੁੱਕੀ ਹੋਵੇ। ਤਾਂ ਇਹ ਆਂਕੜਾ ਨਹਿਰ ਦਾ ਹੈ। ਮੈਂ ਸਭ ਤੋਂ ਪਹਿਲਾਂ ਵਾਰ-ਵਾਰ ਇਹ ਚੀਜ਼ ਕਹੂੰਗਾ, ਤੁਹਾਡਾ ਦਿਲੋਂ ਧੰਨਵਾਦ ਕਰਦਾ, ਤੁਸੀਂ ਮੈਨੂੰ ਇਸ ਕਾਬਿਲ ਸਮਝਿਆ, ਮੇਰੇ ਤੇ ਵਿਸ਼ਵਾਸ ਕੀਤਾ ਕਿ ਇਹ ਬੰਦਾ ਹੈ ਜਿਹੜਾ ਨਹਿਰਾਂ ਦੇ ਅੰਦਰ ਇਮਾਨਦਾਰੀ ਨਾਲ ਕੰਮ ਕਰ ਰਿਹਾ, ਇਹਦੀ ਸਾਰੀ ਖਬਰਾਂ ਚਲਾਓ, ਇਹਨੂੰ ਵਾਇਰਲ ਕਰੋ, ਇਹਨੂੰ ਦਿਖਾਓ। ਤੁਸੀਂ ਮੈਨੂੰ ਇੰਨਾ ਵਾਇਰਲ ਕਰਤਾ, ਇੰਨਾ ਵਾਇਰਲ ਕਰਤਾ, ਮੇਰੇ ਥੋੜ੍ਹੇ ਜਿਹੇ ਫੋਲੋਅਰ ਤੇ ਅੱਜ ਮੇਰੇ 16 ਲੱਖ ਫੋਲੋਵਰ ਨੇ। ਅੱਜ ਮੈਨੂੰ ਪੇਮੈਂਟ ਵੀ ਆਉਣ ਲੱਗੀ, ਮੇਰਾ ਘਰ ਵੀ ਚੱਲਣਾ ਸ਼ੁਰੂ ਹੋ ਗਿਆ। ਅੱਜ ਮੇਰਾ ਘਰ ਵੀ ਪੈ ਗਿਆ, ਮੈਨੂੰ ਕਿਸ਼ਤੀਆਂ ਵੀ ਆ ਰਹੀਆਂ, ਸਕੂਟਰੀ ਵੀ ਲੋਕ ਦਾਨ ਕਰ ਰਹੇ ਨੇ, ਰਾਸ਼ਨ ਵੀ ਦਾਨ ਕਰ ਰਹੇ ਨੇ, ਪੈਸਾ ਵੀ ਲੋਕ ਭੇਜ ਰਹੇ ਨੇ। ਪਰਮਾਤਮਾ ਦੀ ਕਿਰਪਾ, ਅੱਜ ਮੇਰਾ ਸਾਰਾ ਕੁਝ ਚੰਗਾ ਹੁੰਦਾ ਜਾ ਰਿਹਾ ਹੈ। ਔਰ ਮੈਨੂੰ ਉਮੀਦ ਹੈ, ਜੇ ਤੁਸੀਂ ਮੇਰਾ ਐਂ ਹੀ ਸਾਥ ਦਿੰਦੇ ਹੋਏ, ਮੇਰਾ ਵਾਅਦਾ ਹੈ, ਕਦੇ ਕਲੰਕ ਨਹੀਂ ਲੱਗਣ ਦੂੰਗਾ। ਜਿਹੜੀ ਵੀ ਨਹਿਰ ਤੋਂ ਡੈੱਡ ਬੋਡੀਆਂ ਮਿਲੇਗੀ, ਉਹਨੂੰ ਮੈਂ ਰੁਲਣ ਨਹੀਂ ਦਊਂਗਾ। ਜਿਹੜੀ ਡੈੱਡ ਬੋਡੀ ਹੁਣ ਤੱਕ ਕੁੱਤੇ ਖਾ ਗਏ, ਸੜ ਗਈਆਂ, ਗਲ ਗਈਆਂ, ਖਤਮ ਹੋ ਗਈਆਂ, ਪਰ ਕਿਸੇ ਨੇ ਨਹੀਂ ਰੋਕੀ। ਦਿਖਾ ਦਿਖਾ ਕੇ ਪੰਜਾਬ ਤੋਂ ਹਰਿਆਣਾ, ਹਰਿਆਣਾ ਤੋਂ ਰਾਜਸਥਾਨ, ਰਾਜਸਥਾਨ ਤੋਂ ਦਿੱਲੀ ਤੱਕ ਪਹੁੰਚਾਤੀਆਂ, ਪਰ ਹੁਣ ਨਹੀਂ ਹੋਏਗਾ, ਮੇਰਾ ਪ੍ਰੋਮਿਸ ਹੈ।
ਜੋ ਤੁਸੀਂ ਦੇਖਦੇ ਹੋ, ਤੁਸੀਂ ਰੋਜ਼ ਇਹ ਦੇਖਦੇ ਹੋ ਵੀ ਜਿਹੜਾ ਬੋਡੀਜ਼ ਆਉਂਦੀਆਂ ਨੇ ਜਾਂ ਲੋਕ ਤੁਹਾਨੂੰ ਮਿਲਦੇ ਨੇ, ਕੀ ਕਾਰਨ ਹੈ ਜ਼ਿਆਦਾ, ਕੀ ਮਤਲਬ ਸੁਸਾਈਡ ਜ਼ਿਆਦਾ ਹੁੰਦੇ ਆ, ਮਰਡਰ ਜ਼ਿਆਦਾ ਹੁੰਦੇ ਆ, ਕੀ ਲੱਭਿਆ ਤੁਸੀਂ?
ਬਹੁਤ ਚੰਗੀ ਗੱਲ ਕੀਤੀ, ਬਹੁਤ ਸੋਹਣੀ ਗੱਲ ਕੀਤੀ। ਦੋਸਤੋ, ਇਹ ਆਂਕੜੇ ਨੇ, ਤੁਸੀਂ ਨੋਟ ਕਰ ਲਿਓ। 70% ਆਂਕੜੇ, 60%, ਸੌਰੀ, 60% ਆਂਕੜੇ ਉਹ ਨੇ ਜਿਹੜੇ ਲੋਕ ਸੁਸਾਈਡ ਕਰਦੇ ਨੇ।
20% ਉਹ ਨੇ ਜਿਹੜੇ ਲੋਕ ਰਿਸ਼ਤਿਆਂ ਨੂੰ ਤਾਰ-ਤਾਰ ਕਰਕੇ, ਲੋਕਾਂ ਨੂੰ ਮਰਡਰ ਕਰਕੇ, ਬੱਚਿਆਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ, ਪ੍ਰਾਪਰਟੀਆਂ ਦੇ ਅੰਦਰ ਚੱਕਰ, ਦੁਸ਼ਮਣੀਆਂ ਦੇ ਅੰਦਰ ਚੱਕਰ ਲਾ ਕੇ ਨਹਿਰ ਦੇ ਅੰਦਰ ਮਾਰ ਕੇ ਸੱਟ ਜਾਂਦੇ ਨੇ। ਔਰ 20% ਮੇਰੇ ਦੋਸਤੋ ਉਹ ਹਾਦਸੇ ਨੇ, ਲੋਕ ਨਾਰੀਅਲ ਸੱਟਣ ਆਉਂਦੇ ਨੇ, ਟਾਲਾ ਕਰਨ ਆਉਂਦੇ ਨੇ, ਨਹਿਰ ਤੇ ਦਾਰੂ ਪੀਣ ਆਉਂਦੇ ਨੇ, ਇੰਜੋਏ ਕਰਨ ਆਉਂਦੇ ਨੇ, ਬੱਚੇ ਘਰੋਂ ਦੂਰ ਦੂਰ ਤੋਂ ਆ ਕੇ ਉਰੇ ਨਹਾਉਣ ਆਉਂਦੇ ਨੇ। ਤੇ 20% ਬੰਦੇ ਉਹ ਨੇ ਜਿਹੜੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਲੋਕੀ ਉਰੇ ਆ ਕੇ ਸ਼ਰਤ ਲਾਉਂਦੇ ਨੇ, ਤੂੰ ਇੱਕ ਵਾਰ ਨਹਿਰ ਪਾਰ ਕਰ, ਮੈਂ ਦੋ ਵਾਰ ਕਰਕੇ ਦਿਖਾਊਂਗਾ। ਉਹਦੇ ਅੰਦਰ ਕਈ ਹਾਦਸੇ, ਕਈ ਬੱਚੇ ਆਪਣੀ ਜਾਨਾਂ ਗਵਾ ਚੁੱਕੇ ਨੇ। ਤੇ ਇਹ ਹਾਦਸੇ ਦਾ 100% ਦਾ ਆਂਕੜਾ ਹੈ। ਮੈਂ ਫੇਰ ਕਹੂੰਗਾ ਮੇਰੇ ਦੋਸਤੋ, ਜੀਵਨ ਅਨਮੋਲ ਹੈ, ਇਹ ਕਦੇ ਨਹੀਂ ਮਿਲਣਾ, ਇਹਨੂੰ ਐ ਨਾ ਗਵਾਓ। ਦੇਖੋ, ਸ਼ਰਤ ਲਾਣੀ ਹੈ ਤਾਂ ਸ਼ਰਤ ਲਾਓ ਕਿ ਕੌਣ ਚੰਗਾ ਕੰਮ ਕਰੇਗਾ, ਕੌਣ ਭਲੇ ਵਾਲਾ ਕੰਮ ਕਰੇਗਾ, ਕੌਣ ਆਪਣੇ ਮਾਂ ਪਿਓ ਦੀ ਸੇਵਾ ਕਰੇਗਾ। ਇਸ ਚੀਜ਼ ਦੀ ਸ਼ਰਤ ਲਾਓ। ਸ਼ਰਤ ਲਾਓ ਆਪਣੀ ਡੰਡ ਬੈਠਕ ਲਗਾਉਣ ਦੀ, ਸ਼ਰਤ ਲਾਓ ਜਿਮ ਕਰਨ ਦੀ, ਸ਼ਰਤ ਲਗਾਓ ਖਾਣ ਪੀਣ ਦੀਆਂ, ਪਰ ਇਹ ਸ਼ਰਤਾਂ ਨਾ ਲਾਓ ਕਿ ਵੀ ਨਹਿਰ ਕੌਣ ਪਾਰ ਕਰੇਗਾ। ਇਹ ਮੌਤ ਦੇ ਖੂਹ ਨੇ, ਅਗਰ ਇਹ ਅੰਦਰ ਚਲਾ ਗਿਆ, ਇਹ ਦੇਖਣ ਨੂੰ ਬੜਾ ਪਿਆਰਾ ਪਾਣੀ ਹੈ, ਬੜਾ ਨੀਲਾ ਕੱਚ ਪਾਣੀ ਹੈ, ਪਰ ਇਹ ਖੂਨੀ ਨਹਿਰ ਹੈ ਬਾਈ। ਇੱਕ ਵਾਰ ਅੰਦਰ ਚਲਾ ਗਿਆ ਨਾ, ਇਹੋ ਜਿਹੀ ਟੈਕਨੋਲੋਜੀ ਵਾਲੇ ਬਣਾ ਰੱਖੀ ਹੈ। 1962 ਦੇ ਅੰਦਰ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਇਹਦਾ ਉਦਘਾਟਨ ਕੀਤਾ ਸੀ। ਅੰਗਰੇਜ਼ਾਂ ਦਾ ਦਿਮਾਗ ਹੈ, ਟੈਕਨੋਲੋਜੀ ਇਸ ਤਰੀਕੇ ਨਾਲ ਬਣਾਈ ਤੀ, ਜੋ ਵੀ ਚੀਜ਼ ਗਿਰੇਗੀ ਵਿਚਾਲੇ ਚਲੀ ਜਾਏਗੀ, ਕਿਨਾਰੇ ਨਹੀਂ ਆਏਗੀ। ਜਿਹੜਾ ਇਹਦੇ ਅੰਦਰ ਗਿਰ ਗਿਆ, ਉਹ ਦੁਬਾਰਾ ਬਚੇਗਾ ਨਹੀਂ, ਚਾਹੇ ਉਹ ਕਿੰਨਾ ਵੀ ਤਕੜਾ ਫੰਨੇ ਖਾਂ ਹੈ, ਉਹਦੀ ਮੌਤ ਨਿਸ਼ਚਿਤ ਹੈ, ਪੱਕਾ ਹੈ। ਤਾਂ ਬਾਈ, ਆਪਣੇ ਮਾਂ ਪਿਓ ਦਾ ਖਿਆਲ ਕਰੋ, ਨਹਿਰਾਂ ਤੇ ਨਾ ਜਾਓ, ਟਿਊਬਵੈੱਲ ਹੈਗੇ, ਸਵਿਮਿੰਗ ਪੂਲ ਨੇ, ਉੱਥੇ ਜਾ ਕੇ ਨਹਾ ਲਓ।
ਇਹ ਜਿਹੜੀ ਤੁਸੀਂ ਹੁਣ ਤੱਕ ਦੇਖਦੇ ਹੋ ਵੀ ਹੁਣ ਤੱਕ ਜਿਹੜੇ ਤੁਸੀਂ ਬਚਾਏ ਨੇ, ਬੰਦੇ ਬਚਾਏ ਨੇ ਜਾਂ ਬੋਡੀ ਬਚਾਈਆਂ, ਸਭ ਤੋਂ ਵੱਧ ਖੁਸ਼ੀ ਤੁਹਾਨੂੰ ਕਦੋਂ ਹੋਈ ਇੰਨੇ ਸਾਲਾਂ ਦੇ ਵਿੱਚ?
ਸਰ, ਗੱਲ ਖੁਸ਼ੀ ਦੀ ਕਰੀਏ ਤਾਂ ਲੋਕਾਂ ਨੂੰ ਬੜੀ ਖੁਸ਼ੀ ਹੁੰਦੀ ਜਦ ਉਹਨੂੰ ਕੋਈ ਇਨਾਮ ਮਿਲਦਾ ਹੈ, ਕੋਈ ਪ੍ਰਾਈਜ਼ ਮਿਲਦਾ ਹੈ। ਲੋਕਾਂ ਨੂੰ ਬੜੀ ਖੁਸ਼ੀ ਹੁੰਦੀ ਜਦ ਉਹ ਕਿਸੇ ਦੀ ਜਾਨ ਬਚਾਉਂਦੇ ਨੇ, ਕਿਸੇ ਦਾ ਉਹ ਕਰਦੇ ਨੇ। ਪਰ ਮੇਰਾ ਮਾਮਲਾ ਥੋੜ੍ਹਾ ਉਲਟ ਹੈ, ਮੇਰਾ ਮਾਮਲਾ ਉਲਟ ਹੈ। ਮੈਨੂੰ ਪਤਾ ਹੁਣ ਗਲਤ ਕਮੈਂਟ ਆਏਂਗੇ। ਮੈਨੂੰ ਖੁਸ਼ੀ ਜਦ ਹੁੰਦੀ ਹੈ ਜਦ ਮੈਂ ਡੈੱਡ ਬੋਡੀ ਕੱਢਦਾ। ਹੁਣ ਤੁਸੀਂ ਪੁੱਛੋ ਕਿਉਂ ਤੈਨੂੰ ਖੁਸ਼ੀ ਕਿ ਅਗਲੇ ਦੇ ਘਰ ਦਾ ਜੀਅ ਮਰ ਗਿਆ, ਤੈਨੂੰ ਖੁਸ਼ੀ ਕਿਉਂ ਹੁੰਦੀ ਹੈ? ਦੇਖੋ, ਮੈਂ ਕਦੇ ਆਪਣੇ ਕੰਮ ਦੀ ਉਸ ਈਸ਼ਵਰ ਅੱਲਾ ਵਾਹਿਗੁਰੂ ਤੋਂ ਅਰਦਾਸ ਨਹੀਂ ਕਰਦਾ ਕਿ ਕਿਸੇ ਦੇ ਘਰ ਦਾ ਜੀਅ ਮਰੇ, ਮੇਰੇ ਘਰ ਦਾ ਚੁੱਲ੍ਹਾ ਜਲੇ। ਮੈਂ ਕਹਿੰਦਾ ਪਰਮਾਤਮਾ ਮੇਰਾ ਕੰਮ ਕਦੇ ਨਾ ਚੱਲੇ, ਰੋਟੀ ਦੇਣ ਵਾਲਾ ਉਹ ਰੱਬ ਹੈ, ਕਿੱਥੋਂ ਨਾ ਕਿੱਥੋਂ ਰੋਟੀ ਦਾ ਜੁਗਾੜ। ਪਰ ਮੈਨੂੰ ਖੁਸ਼ੀ ਤਾਂ ਹੁੰਦੀ ਹੈ ਮੇਰੇ ਵੀਰ, ਜਦ ਉਹ ਡੈੱਡ ਬੋਡੀ ਕੁੱਤਿਆਂ ਤੋਂ ਬਚਾ ਲੈਂਦਾ। ਮੈਨੂੰ ਖੁਸ਼ੀ ਜਦ ਹੁੰਦੀ ਹੈ ਜਦ ਉਹ ਡੈੱਡ ਬੋਡੀ ਕਿਤੇ ਸਾਈਫਨ ਤੇ ਰੁਲਦੀ ਨਹੀਂ ਹੈ। ਮੈਨੂੰ ਡੈੱਡ ਬੋਡੀ ਦੀ ਖੁਸ਼ੀ ਜਦ ਹੁੰਦੀ ਹੈ ਜਦ ਮੈਂ ਉਹਦੇ ਆਪਣੇ ਹੱਥੋਂ ਸੰਸਕਾਰ ਕਰਾਂਦਾ। ਮੈਨੂੰ ਖੁਸ਼ੀ ਜਦ ਹੁੰਦੀ ਹੈ ਜਦ ਉਸ ਮਾਂ ਦੀ ਤਲਾਸ਼, ਉਸ ਪਿਓ ਦੀ ਤਲਾਸ਼, ਉਹਦੀ ਭੈਣ ਦੀ ਤਲਾਸ਼, ਉਹਦੇ ਬੱਚਿਆਂ ਦੀ ਤਲਾਸ਼ ਖਤਮ ਹੋ ਜਾਂਦੀ ਹੈ, ਜਿਹੜੇ 10-10 ਦਿਨ, 12-12 ਦਿਨ ਧੁੱਪ ਦੇ ਅੰਦਰ, ਸਰਦੀਆਂ ਦੇ ਅੰਦਰ, ਗਰਮੀਆਂ ਦੇ ਅੰਦਰ ਨਹਿਰ ਤੇ ਗੇੜੇ ਕੱਟਦੇ ਰਹਿੰਦੇ ਨੇ ਆਪਣੇ ਦੀ ਤਲਾਸ਼ ਦੇ ਅੰਦਰ। ਸਾਰੀ ਪ੍ਰਾਪਰਟੀਆਂ ਵੇਚ ਕੇ ਪੈਸਾ ਲਾ ਦਿੰਦੇ ਨੇ, ਮੰਦਿਰ, ਮਸਜਿਦ, ਗੁਰਦੁਆਰਾ, railway station, bus stand, airport ਤੇ ਪੋਸਟਰ ਲਾਉਂਦੇ ਘੁੰਮਦੇ ਨੇ ਬਈ ਮੇਰੇ ਘਰ ਦਾ ਜੀਅ ਲਾਪਤਾ ਹੋ ਗਿਆ, ਕੋਈ ਲੱਭ ਦੇ। ਜਦੋਂ ਡੈੱਡ ਬੋਡੀ ਲੱਭ ਕੇ ਮੈਂ ਉਹਦੇ ਘਰ ਦੇਨਾ, ਇੱਕ ਮਿੱਠੀ ਜਿਹੀ ਮੁਸਕਰਾਹਟ ਚਿਹਰੇ ਦੇ ਅੰਦਰ ਆਉਂਦੀ ਹੈ, ਦਿਲ ਦੇ ਅੰਦਰ ਇੱਕ ਖੁਸ਼ੀ ਹੁੰਦੀ ਹੈ ਕਿ ਚਲੋ ਅੱਜ ਇਹ ਜਿਹੜਾ ਹਿੰਦੂ ਧਰਮ ਵਾਲਾ ਹੈ, ਸਿੱਖ ਧਰਮ ਵਾਲਾ, ਇਹਦੀ ਗਤੀ ਹੋ ਜਾਏਗੀ, ਇਹ ਸਿਰੇ ਲੱਗ ਗਿਆ। ਮੈਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ, ਮੈਂ ਉਹਨੂੰ ਘਰ ਤੱਕ ਪਹੁੰਚਾ ਕੇ ਆਉਂਦਾ।
ਧੰਨਵਾਦ ਜੀ ਆਸ਼ੂ ਜੀ। ਇਹ ਸਨ ਆਸ਼ੂ ਮਲਿਕ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿੱਦਾਂ ਇਹਨਾਂ ਦੀ ਗੋਤਾਖੋਰਾਂ ਦੀ ਜ਼ਿੰਦਗੀ ਹੈ, ਕਿੱਦਾਂ ਇਹ ਸੇਵਾ ਕਰਦੇ ਨੇ, ਕਿੱਦਾਂ ਆਪਦਾ ਕੰਮ ਕਰਦੇ ਨੇ, ਆਪਣੀ ਜਾਨ ਵੀ ਬਚਾਉਂਦੇ ਆ, ਲੋਕਾਂ ਨੂੰ ਵੀ ਬਚਾਉਂਦੇ ਆ, ਬੋਡੀਆਂ ਵੀ ਕੱਢਦੇ ਆ। ਆਸ ਹੈ ਤੁਹਾਨੂੰ ਇਹ ਸਾਰਾ ਕੁਛ ਚੰਗਾ ਲੱਗੇਗਾ, ਪਸੰਦ ਆਏਗਾ। ਤੇ ਜੋ ਇਹਨਾਂ ਨੇ ਅਪੀਲ ਕੀਤੀ ਹੈ ਕਿ ਜਿਹੜਾ ਹੈਗਾ ਨਹਿਰ ਤੋਂ ਪਰੇ ਰਹਿਣਾ ਚਾਹੀਦਾ, ਬਿਨਾਂ ਕੰਮ ਤੋਂ ਆਪਣੀ ਜਾਨ ਨਹੀਂ ਗਵਾਉਣੀ ਚਾਹੀਦੀ, ਤੁਸੀਂ ਸਾਰੇ ਇਸ 'ਤੇ ਅਮਲ ਕਰੋਗੇ। ਧੰਨਵਾਦ।